ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੁਝ ਨੁਸਖੇ ਦੱਸਾਂਗੇ ਜਿਹੜੇ ਤੁਹਾਡੇ ਕੰਮ ਆਉਣਗੇ। ਨੰਬਰ ਇੱਕ, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਹੈ ਤਾਂ ਅੰਗੂਠੇ ਤੇ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਨ ਨਾਲ ਦਰਦ ਤੁਰੰਤ ਠੀਕ ਹੋ ਜਾਵੇਗਾ। ਨੰਬਰ ਦੋ, ਰੋਜ਼ਾਨਾ ਬੇਰ ਦਾ ਸੇਵਨ ਕਰਨ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ ਤਿੰਨ, ਚੁਕੰਦਰ ਦੇ ਕਾੜ੍ਹੇ ਵਿੱਚ ਥੋੜ੍ਹਾ ਜਿਹਾ ਸਿਰਕਾ ਮਿਲਾ ਕੇ ਸਿਰ ਤੇ ਲਗਾਉਣ ਨਾਲ ਰੂਸੀ ਜਾਣੀ ਕਿ ਡੈਂਡਰਫ ਦੀ ਸਮੱਸਿਆ ਖਤਮ ਹੋ ਜਾਂਦੀ ਹੈ। ਨੰਬਰ ਚਾਰ, ਰਸੋਈ ਵਿੱਚ ਜਾਂਦਿਆਂ ਹੀ ਨੱਕ ਦੇ ਵਿੱਚ ਘਿਓ ਜਾਂ ਸਰ੍ਹੋਂ ਦਾ ਤੇਲ ਲਗਾਓ, ਇਸ ਨਾਲ ਸਿਰ ਅਤੇ ਫੇਫੜੇ ਸਵਸਥ ਰਹਿਣਗੇ। ਨੰਬਰ ਪੰਜ, ਘਿਓ ਅਤੇ ਅਦਰਕ ਦਾ ਰਸ ਮਿਲਾ ਕੇ ਪੀਣ ਨਾਲ ਕਮਰ ਦਰਦ ਨੂੰ ਆਰਾਮ ਮਿਲਦਾ ਹੈ। ਨੰਬਰ ਛੇ, ਸਵੇਰੇ ਉੱਠਦੇ ਹੀ ਕੰਘੀ ਕਰਨ ਨਾਲ ਵਾਲ ਮਜ਼ਬੂਤ ਹੋ ਜਾਣਗੇ। ਨੰਬਰ ਸੱਤ, ਮੂਲੀ ਦਾ ਰਸ ਪੀਣ ਨਾਲ ਪਿੱਤੇ ਦੀ ਪੱਥਰੀ ਬੰਦ ਹੋ ਜਾਂਦੀ ਹੈ। ਨੰਬਰ ਅੱਠ, ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਨੂੰ ਚਬਾ ਕੇ ਖਾਣ ਨਾਲ ਮਸੂੜੇ ਅਤੇ ਦੰਦ ਮਜ਼ਬੂਤ ਹੁੰਦੇ ਹਨ ਅਤੇ ਇਹ ਮੂੰਹ ਦੀ ਬਦਬੂ ਨੂੰ ਵੀ ਦੂਰ ਕਰਦੇ ਹਨ। ਨੰਬਰ ਨੌ, ਸੌਣ ਤੋਂ ਪਹਿਲਾਂ ਗੁਣਗੁਣਾ ਪਾਣੀ ਪੀਣ ਨਾਲ ਗੁਰਦੇ ਸਾਫ਼ ਰਹਿੰਦੇ ਹਨ। ਨੰਬਰ ਦਸ, ਲਸਣ ਨੂੰ ਛਿੱਲ ਕੇ ਉਹਨਾਂ ਦੀਆਂ ਕਲੀਆਂ ਨੂੰ ਦਰਵਾਜ਼ੇ ਅਤੇ ਖਿੜਕੀਆਂ ਦੇ ਨੇੜੇ ਰੱਖਣ ਨਾਲ ਛਿਪਕਲੀਆਂ ਨਹੀਂ ਆਉਂਦੀਆਂ। ਨੰਬਰ ਗਿਆਰਾਂ, ਰਾਤ ਨੂੰ ਨਾਭੀ ਵਿੱਚ ਤੇਲ ਲਗਾ ਕੇ ਸੌਣ ਨਾਲ ਤੁਹਾਡਾ ਦਿਮਾਗ ਤੇਜ਼ ਕੰਮ ਕਰਦਾ ਹੈ ਅਤੇ ਸਵਸਥ ਰਹਿੰਦਾ ਹੈ। ਨੰਬਰ ਬਾਰਾਂ, ਜੇ ਤੁਸੀਂ ਦੰਦਾਂ ਨਾਲ ਆਪਣੇ ਨਹੁੰਆਂ ਨੂੰ ਕੁੱਟਦੇ ਹੋ ਤਾਂ ਇਸ ਨਾਲ ਦਿਮਾਗ ਕਮਜ਼ੋਰ ਹੋ ਜਾਂਦਾ ਹੈ। ਨੰਬਰ ਤੇਰਾਂ, ਹੰਝੂ ਰੋਕਣ ਨਾਲ ਸਿਰ ਦਰਦ, ਗੁੱਸਾ ਅਤੇ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੋ ਸਕਦੀ ਹੈ। ਨੰਬਰ ਚੌਦਾਂ, ਰਾਤ ਨੂੰ ਚਾਰ ਬਦਾਮ ਖਾ ਕੇ ਸੌਣ ਨਾਲ ਚਿਹਰੇ ਦੀ ਸਕਿਨ ਚਮਕਦਾਰ ਹੋ ਜਾਂਦੀ ਹੈ। ਨੰਬਰ ਪੰਦਰਾਂ, ਅੱਖਾਂ ਵਿੱਚ ਚਮਕ ਲਿਆਉਣ ਲਈ ਸੌਣ ਤੋਂ ਪਹਿਲਾਂ ਕਾਲੀ ਕਿਸ਼ਮਿਸ਼ ਖਾਓ। ਨੰਬਰ ਸੋਲਾਂ, ਕੰਮ ਕਰਨ ਤੋਂ ਪਹਿਲਾਂ ਸਿਰ ਤੇ ਬਦਾਮ ਦਾ ਤੇਲ ਲਗਾਓ, ਇਸ ਨਾਲ ਦਿਮਾਗ ਤਰੋਤਾਜ਼ਾ ਰਹਿੰਦਾ ਹੈ। ਨੰਬਰ ਸਤਾਰਾਂ, ਇੱਕ ਦੇਸੀ ਅੰਡਾ ਮੁਲਤਾਨੀ ਮਿੱਟੀ ਵਿੱਚ ਮਿਲਾ ਕੇ ਚਿਹਰੇ ਤੇ ਲਗਾਓ, ਇਸ ਨਾਲ ਝੁਰੜੀਆਂ ਗਾਇਬ ਹੋ ਜਾਣਗੀਆਂ। ਨੰਬਰ ਅਠਾਰਾਂ, ਜੇ ਰਾਤ ਨੂੰ ਜ਼ਿਆਦਾ ਖਾਣਾ ਖਾਂਦੇ ਹੋ ਤਾਂ ਇਹ ਬੁਢਾਪਾ ਜਲਦੀ ਲਿਆਉਂਦਾ ਹੈ। ਨੰਬਰ ਉੱਨੀ, ਗੁਲਾਬ ਦੀਆਂ ਪੱਤੀਆਂ ਚਬਾਉਣ ਨਾਲ ਦੰਦ ਚਮਕਦਾਰ ਅਤੇ ਚਿਹਰੇ ਤੇ ਵੀ ਗਲੋ ਆ ਜਾਂਦਾ ਹੈ।
ਨੰਬਰ ਵੀਹ, ਵੱਡੀ ਬਿਮਾਰੀ ਲੱਗਣ ਤੇ ਰੋਟੀ ਘੱਟ ਖਾਓ ਪਰ ਤਾਜ਼ੇ ਫਲ ਜ਼ਿਆਦਾ ਖਾਓ। ਨੰਬਰ ਇੱਕੀ, ਪੁਦੀਨੇ ਵਾਲਾ ਪਾਣੀ ਪੀਣ ਨਾਲ ਚਿਹਰੇ ਤੇ ਝੁਰੜੀਆਂ ਨਹੀਂ ਆਉਂਦੀਆਂ। ਨੰਬਰ ਬਾਈ, ਗਰਦਨ ਦੀ ਮਾਲਿਸ਼ ਕਰਨ ਨਾਲ ਸੁਸਤੀ ਦੂਰ ਹੁੰਦੀ ਹੈ। ਨੰਬਰ ਤੇਈ, ਰੋਜ਼ਾਨਾ ਸਬਜ਼ੀਆਂ ਦਾ ਸੂਪ ਪੀਣ ਨਾਲ ਸਰੀਰ ਨੂੰ ਬਹੁਤ ਫਾਇਦਾ ਹੁੰਦਾ ਹੈ। ਨੰਬਰ ਚੌਵੀ, ਸਵੇਰ ਦੇ ਵਕਤ ਗੁਨਗੁਨੇ ਪਾਣੀ ਵਿੱਚ ਨਿੰਬੂ ਪਾ ਕੇ ਪੀਣ ਨਾਲ ਚਿਹਰੇ ਤੇ ਚਮਕ ਆਉਂਦੀ ਹੈ। ਨੰਬਰ ਪੱਚੀ, ਜੇਕਰ ਤੁਸੀਂ ਐਲਰਜੀ ਤੋਂ ਪੀੜਤ ਹੋ ਤਾਂ ਲੱਸੀ ਨਾ ਪੀਓ, ਇਸ ਨਾਲ ਐਲਰਜੀ ਵੱਧਦੀ ਹੈ। ਨੰਬਰ ਛੱਬੀ, ਸੌਣ ਤੋਂ ਪਹਿਲਾਂ ਮਸੂੜਿਆਂ ਤੇ ਹਲਦੀ ਦੇ ਪਾਣੀ ਪੇਸਟ ਲਗਾਓ, ਇਸ ਨਾਲ ਮਸੂੜੇ ਮਜ਼ਬੂਤ ਹੁੰਦੇ ਹਨ। ਨੰਬਰ ਸਤਾਈ, ਰਾਤ ਨੂੰ ਚਾਵਲ ਖਾਣ ਨਾਲ ਭਾਰਾਪਨ ਹੁੰਦਾ ਹੈ, ਨੀਂਦ ਨਾ ਆਵੇ ਅਤੇ ਮੋਟਾਪਾ ਵੱਧਦਾ ਹੈ। ਨੰਬਰ ਅਠਾਈ, ਗਾਜਰ ਦਾ ਗਜਰੇਲਾ ਖਾਣ ਨਾਲ ਪੇਟ ਸਾਫ਼ ਹੁੰਦਾ ਹੈ। ਨੰਬਰ ਉਨੱਤੀ, ਲੌਕੀ ਨੂੰ ਧਨੀਆ ਅਤੇ ਜ਼ੀਰੇ ਨਾਲ ਖਾਓ, ਇਹ ਦਿਲ ਲਈ ਫਾਇਦੇਮੰਦ ਹੈ। ਨੰਬਰ ਤੀਹ, ਆਵਾਜ਼ ਕੰਬਣ ਲੱਗੇ ਤਾਂ ਮੁਲੱਠੀ ਤੇ ਗੁੜ ਮਿਲਾ ਕੇ ਖਾਓ, ਇਸ ਨਾਲ ਖੰਘ ਵੀ ਹਟਦੀ ਹੈ। ਨੰਬਰ ਇਕੱਤੀ, ਐਲੋਵੇਰਾ ਅਤੇ ਹਲਦੀ ਦੇ ਬੂੰਦਾਂ ਨਾਲ ਕੰਨ ਦਾ ਦਰਦ ਦੂਰ ਹੁੰਦਾ ਹੈ। ਨੰਬਰ ਬੱਤੀ, ਹਲਦੀ ਦੁੱਧ ਪੀਣ ਨਾਲ ਸਰੀਰ ਦੇ ਖਿਚਾਅ ਨੂੰ ਆਰਾਮ ਮਿਲਦਾ ਹੈ। ਨੰਬਰ ਤੇਤੀ, ਜਾਮਣ ਖਾਣ ਨਾਲ ਸੌਣ ਤੇ ਮੂੰਹ ਵਿੱਚੋਂ ਪਾਣੀ ਆਉਣ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ ਚੌਂਤੀ, ਕੇਲਾ ਬਲੱਡ ਪ੍ਰੈਸ਼ਰ ਨੂੰ ਕਾਬੂ ਵਿੱਚ ਰੱਖਦਾ ਹੈ ਕਿਉਂਕਿ ਇਸ ਵਿੱਚ ਪੋਟਾਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਨੰਬਰ ਪੈਂਤੀ, ਜ਼ਿਆਦਾ ਵਜ਼ਨ ਪਾ ਕੇ ਬੈਠਣ ਨਾਲ ਗੋਡੇ ਖਰਾਬ ਹੋ ਜਾਂਦੇ ਹਨ। ਨੰਬਰ ਛੱਤੀ, ਚਣੇ ਦੀ ਦਾਲ ਸਾਫ਼ ਤੇ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਬਰਕਰਾਰ ਰਹਿੰਦੀ ਹੈ। ਨੰਬਰ ਸੈਂਤੀ, ਮੂੰਗੀ ਦੀ ਦਾਲ ਪੇਟ ਸਮੱਸਿਆਵਾਂ ਤੋਂ ਬਚਾਓ ਕਰਦੀ ਹੈ। ਨੰਬਰ ਅਠੱਤੀ, ਪੀਰੀਅਡਸ ਦਰਦ ਲਈ ਗਰਮ ਪਾਣੀ ਪੀਣ ਨਾਲ ਦਰਦ ਦੂਰ ਰਹਿੰਦਾ ਹੈ। ਨੰਬਰ ਉਨਤਾਲੀ, ਕਾਲੇ ਨਮਕ ਵਿੱਚ ਪਾਣੀ ਵਿੱਚ ਪੀਣ ਨਾਲ ਪੇਟ ਦਰਦ ਦੂਰ ਹੁੰਦਾ ਹੈ। ਨੰਬਰ ਚਾਲੀ, ਦਹੀਂ ਲਗਾਉਣ ਨਾਲ ਵਾਲ ਮਜ਼ਬੂਤ ਹੁੰਦੇ ਹਨ। ਨੰਬਰ ਇਕਤਾਲੀ, ਪਪੀਤਾ ਚਿਹਰੇ ਤੇ ਲਗਾਉਣ ਨਾਲ ਦਾਗ ਮਿਟ ਜਾਂਦੇ ਹਨ। ਨੰਬਰ ਬਤਾਲੀ, ਆਮਲੇ ਨਾਲ ਸਿਰ ਧੋਣ ਨਾਲ ਸਿੱਕਰੀ ਦੂਰ ਹੁੰਦੀ ਹੈ। ਨੰਬਰ ਤਰਤਾਲੀ, ਐਲੋਵੇਰਾ ਦਾ ਰਸ ਕਬਜ਼ ਨੂੰ ਦੂਰ ਕਰਦਾ ਹੈ।
ਨੰਬਰ ਚੁਤਾਲੀ, ਚੰਦਨ ਸਿਰ ਤੇ ਲਗਾਉਣ ਨਾਲ ਸਿਰ ਦਰਦ ਦੂਰ ਹੁੰਦਾ ਹੈ। ਨੰਬਰ ਪੰਤਾਲੀ, ਖੀਰੇ ਦੇ ਟੁਕੜੇ ਕਾਲੇ ਘੇਰਿਆਂ ਤੇ ਲਗਾਉਣ ਨਾਲ ਅੱਖਾਂ ਦੇ ਲਾਭ ਮਿਲਦਾ ਹੈ। ਨੰਬਰ ਛਿਆਲੀ, ਸਵੇਰੇ ਖਾਲੀ ਪੇਟ ਆਮਲਾ ਖਾਣ ਨਾਲ ਅੱਖਾਂ ਤੋਂ ਚਸ਼ਮਾ ਉਤਰ ਜਾਂਦਾ ਹੈ। ਨੰਬਰ ਸੰਤਾਲੀ, ਆਮਲੇ ਦਾ ਮੁਰੱਬਾ ਅੱਖਾਂ ਦੀ ਰੋਸ਼ਨੀ ਤੇਜ਼ ਕਰਦਾ ਹੈ। ਦੋਸਤੋ, ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਜੋ ਵੀ ਇਸ ਵੀਡੀਓ ਨੂੰ ਲਾਈਕ ਕਰੇਗਾ, ਸ਼ੇਅਰ ਕਰੇਗਾ, ਕਮੈਂਟ ਕਰੇਗਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੇ ਮਾਤਾ ਪਿਤਾ ਦੀ ਉਮਰ ਲੰਬੀ ਕਮੇਰ ਕਰੇਗਾ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।